ਸਾਡੇ ਨਾਲ ਇਸ ਵੇਲੇ AmritpalSingh ਦੇ ਪਿਤਾ ਤਰਸੇਮ ਸਿੰਘ ਜੀ ਫੋਨ ਲਾਈਨ ਤੇ ਜੁੜੇ ਹੋਏ ਨੇ। ਉਹਨਾਂ ਤੋਂ ਪੁੱਛਦੇ ਹਾਂ ਅਗਲਾ ਸਿਆਸੀ ਕਦਮ ਅੰਮ੍ਰਿਤਪਾਲ ਦਾ ਹੈ ਜਾਂ ਨਹੀਂ, ਅਗਲਾ ਸਿਆਸੀ ਪ੍ਰੋਗਰਾਮ ਹੈ ਜਾਂ ਨਹੀਂ। ਤਰਸੇਮ ਸਿੰਘ ਜੀ, ਰਾਜਦੇਵ ਸਿੰਘ ਖਾਲਸਾ ਕਹਿ ਰਹੇ ਨੇ ਕਿ ਉਹ ਚੋਣ ਮੈਦਾਨ ਦੇ ਵਿੱਚ ਆਣਗੇ ਅੰਮ੍ਰਿਤਪਾਲ, ਕੀ ਇਹ ਇਹ ਗੱਲ ਪੁਸ਼ਟੀ ਤੁਸੀਂ ਕਰ ਸਕਦੇ ਹੋ?
ਨਹੀਂ ਜੀ, ਅਜੇ ਜਦੋਂ ਪਹਿਲਾਂ ਤੋਂ ਅਸੀਂ ਜਿੰਨੇ ਵਾਰ ਉਹਨਾਂ ਨਾਲ ਮਿਲ ਚੁੱਕੇ ਆ, ਉਹਨਾਂ ਦਾ ਇਸ ਮਾਮਲੇ 'ਚ ਰਾਜਨੀਤੀ 'ਚ ਆਉਣ ਦਾ ਕੋਈ ਮਕਸਦ ਨਹੀਂ ਸੀਗਾ ਫੈਸਲਾ।
ਅੱਛਾ।
ਤੇ ਕੁਝ ਸਾਨੂੰ ਵੀ ਕੁਝ ਸੰਗਤਾਂ ਇਹ ਚੀਜ਼ ਕਹਿ ਰਹੀਆਂ ਸੀ ਕਿ ਉਹਨਾਂ ਨੂੰ ਤੁਸੀਂ ਇਹ ਬਾਰੇ ਥੋੜ੍ਹਾ ਜਾਣੂ ਕਰਾਓ ਕਿ ਉਹਨਾਂ ਇਲੈਕਸ਼ਨ ਲੜਨੀ ਚਾਹੀਦੀ, ਪਰ ਅਸੀਂ ਵੀ ਅਸੀਂ ਵੀ ਇਸ ਗੱਲ ਨਾਲ ਸਹਿਮਤ ਨਹੀਂ ਗੇ। ਪਰ ਫਿਰ ਵੀ ਅਸੀਂ ਉਹਨਾਂ ਨੂੰ ਮਿਲ ਰਹੇ ਹਾਂ ਕੱਲ੍ਹ ਨੂੰ, ਤੇ ਉਹ ਤੋਂ ਮਿਲਣ ਮਿਲਣ ਤੋਂ ਬਾਅਦ 'ਚ ਹੀ ਕਿਸੇ ਗੱਲ ਦੀ ਤੇ ਸਾਨੂੰ ਉਮੀਦ ਹੈ ਵੀ ਸ਼ਾਇਦ ਉਹ ਨਹੀਂ ਮੰਨਣਗੇ, ਹਾਮੀ ਨਹੀਂ ਭਰਨਗੇ, ਪਰ ਫਿਰ ਵੀ ਚਲੋ ਜੇ ਕੋਈ ਗੱਲ ਹੋਊਗੀ ਤੇ ਅਸੀਂ ਉਹਨਾਂ ਨਾਲ ਕੱਲ੍ਹ ਮਿਲਣ ਤੋਂ ਬਾਅਦ 'ਚ ਹੀ ਕੁਛ ਦੱਸ ਸਕਦੇ।
ਅੱਛਾ, ਮਤਲਬ ਤੁਸੀਂ ਕਿਉਂਕਿ ਰਾਜਦੇਵ ਸਿੰਘ ਖਾਲਸਾ ਇਹ ਇਹਨਾਂ ਨੇ ਫਿਰ ਕਿਸ ਆਧਾਰ ਤੇ ਇਹ ਐਲਾਨ ਕਰ ਦਿੱਤਾ? ਉਹਨਾਂ ਨੇ ਇੱਕ ਦੋ ਮੀਡੀਆ ਚੈਨਲ ਨੂੰ ਦੱਸਿਆ, ਅਖਬਾਰਾਂ ਨੂੰ ਦੱਸਿਆ ਕਿ ਉਹ ਲੜਨਗੇ ਚੋਣ, ਜੋ ਉਹਨਾਂ ਦੇ ਵਕੀਲ ਨੇ ਅੰਮ੍ਰਿਤਪਾਲ ਦੇ।
ਨਹੀਂ, ਇਹ ਹੁਣ ਅਸੀਂ ਇਹਦੇ ਬਾਰੇ 'ਚ ਕੁਛ ਨਹੀਂ ਕਹਿ ਸਕਦੇ, ਬਾਕੀ ਅਸੀਂ ਕੱਲ੍ਹ ਹੀ ਮਿਲ ਰਹੇ ਉਹਨਾਂ ਨੂੰ।
ਰਾਜਦੇਵ ਸਿੰਘ ਖਾਲਸਾ ਕਦੋਂ ਮਿਲੇ ਨੇ ਅੰਮ੍ਰਿਤਪਾਲ ਨੂੰ?
ਨਹੀਂ, ਉਹ ਉਹ ਸ਼ਾਇਦ ਅੱਜ ਮਿਲੇ ਆ, ਅਸੀਂ ਕੱਲ੍ਹ ਨੂੰ ਮਿਲਾਂਗੇ, ਫਿਰ ਉਹ ਤੋਂ ਬਾਅਦ 'ਚ ਹੀ ਕੋਈ ਇਹਦੇ ਬਾਰੇ 'ਚ ਅਸੀਂ
ਅੱਛਾ, ਉਹ ਅੱਜ ਅਸਮ ਜਾ ਕੇ ਮਿਲ ਕੇ ਆਏ ਨੇ, ਤੁਸੀਂ ਹਜੇ ਮਿਲਣਾ ਹੈ। ਮਤਲਬ ਤੁਸੀਂ ਨਹੀਂ ਚਾਹੁੰਦੇ ਵੈਸੇ ਕਿ ਉਹ ਲੜਨ, ਪਰ ਚਰਚਾਵਾਂ ਤੇਜ਼ ਨੇ।
ਹਾਂ ਨਹੀਂ, ਅਸੀਂ ਵੀ ਨਹੀਂ ਚਾਹੁੰਦੇ ਤੇ ਪਹਿਲਾਂ ਤੇ ਉਹ ਵੀ ਨਹੀਂ ਸੀ ਚਾਹੁੰਦੇ, ਪਰ ਫਿਰ ਵੀ ਜੇ ਕੋਈ ਸੰਗਤਾਂ ਦਾ ਕੋਈ ਦਬਾਅ ਜਾਂ ਕੋਈ ਅੱਛੇ ਅਜੇ ਹੋਰ ਹਫ਼ਤਾ ਖੰਡ ਵੇਟ ਕੀਤੀ ਜਾ ਸਕਦੀ ਆ ਵੀ ਉਹਨਾਂ ਦੇ ਲੋਕਾਂ ਦੀ ਰਾਏ ਲੈ ਕੇ ਕਿ ਜੇ ਲੋਕੀ ਜ਼ਿਆਦਾ ਚਾਹਵਾਨ ਹੋਣਗੇ ਤੇ ਫਿਰ ਠੀਕ ਹੈ, ਨਹੀਂ ਤੇ ਅਸੀਂ ਸਾਡੇ ਕੋਈ ਇੱਦਾਂ ਪਰਿਵਾਰਕ ਤੌਰ ਤੇ ਸਾਡਾ ਜਾਂ ਪਹਿਲਾਂ ਤੋਂ ਇਹ ਹੈ ਵੀ ਅਸੀਂ ਰਾਜਨੀਤੀ 'ਚ ਨਹੀਂ ਆਉਣਾ ਚਾਹੁੰਦੇ।
ਅੱਛਾ, ਇਹ ਇਹ ਬੜਾ ਅਹਿਮ ਜਿਹਾ ਕਦਮ ਹੋ ਜਾਏਗਾ, ਕਿਉਂਕਿ ਜਿਸ ਤਰ੍ਹਾਂ ਦੇ ਐਲੀਗੇਸ਼ਨਸ ਅੰਮ੍ਰਿਤਪਾਲ ਤੇ ਜਾਂ ਜਿਸ ਤਰ੍ਹਾਂ ਦਾ ਕੇਸ ਐਨ ਐਸ ਏ ਲੱਗਿਆ ਹੋਇਆ ਹੈ, ਦੇਸ਼ ਵਿਰੋਧੀ ਗਤੀਵਿਧੀਆਂ ਦੇ ਖਿਲਾਫ ਉਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਹੋਇਆ ਹੈ, ਤਾਂ ਇਹੋ ਜਿਹੇ ਹਾਲਾਤਾਂ ਦੇ ਵਿੱਚ ਦੇਸ਼ ਦੀ ਰਾਜਨੀਤੀ ਦੇ ਵਿੱਚ ਆਣਾ ਕੀ ਇਹ ਸੌਖਾ ਕਦਮ ਹੋਏਗਾ ਜੇ ਉਹਨਾਂ ਨੇ ਮਨ ਬਣਾ ਵੀ ਲਿਆ ਆਪਣਾ?
ਇਹ ਤਾਂ ਤੁਸੀਂ ਦੇਖੋ ਕਿ ਐਨ ਐਸ ਏ ਲਾਉਣਾ ਜਾਂ ਕੋਈ ਕਰਨਾ, ਉਹਨਾਂ ਨੇ ਕੋਈ ਐਸਾ ਜਿਹਾ ਕ੍ਰਾਈਮ ਤੇ ਕੀਤਾ ਨਹੀਂ ਕਿ ਜਿਹੜਾ ਉਹ ਸਰਕਾਰ ਨੇ ਬਸ ਉਹ ਡਰ ਕੇ ਕਿ ਉਹਨਾਂ ਦੀ ਪਪੂਲੈਰਿਟੀ ਤੋਂ ਡਰਦਿਆਂ ਹੀ ਇਹ ਸਾਰੀਆਂ ਚੀਜ਼ਾਂ ਕੀਤੀਆਂ ਇਹ ਵਿਰੋਧੀ ਪਾਰਟੀਆਂ ਨੇ ਵੀ ਸਾਰਿਆਂ ਨੇ ਰਲ ਕੇ, ਇਸ ਕਰਕੇ ਉਹ ਤੇ ਇੱਕ ਬਹਾਨਾ ਵਾ ਕਿ ਬਾਕੀ ਸਿੱਖਾਂ ਵਾਸਤੇ ਤੇ ਵੈਸੇ ਹੀ ਇਹ ਦੇਸ਼ 'ਚ ਐਨ ਐਸ ਏ ਵਗੈਰਾ ਮਾਮੂਲੀ ਜਿਹੀ ਗੱਲ ਹੈ ਕੋਈ ਹੈਂ।
ਹਾਂ ਹੂੰ ਹੂੰ ਹੂੰ
ਤੇ ਬਾਕੀ ਚਲੋ ਦੇਖਦੇ ਹਾਂ। ਉਹ ਨਾ
ਤਰਸੇਮ ਜੀ, ਕੋਈ ਪਾਰਟੀ ਵੱਲੋਂ ਵੀ, ਕਿਸੇ ਪਾਰਟੀ ਵੱਲੋਂ ਵੀ ਤੁਹਾਨੂੰ ਆਫਰ ਹੋਈ ਹੈ?
ਨਹੀਂ, ਪਾਰਟੀ ਵੱਲੋਂ ਅਜੇ ਕੋਈ ਸਾਡਾ ਇਰਾਦਾ ਹੀ ਨਹੀਂ ਸੀਗਾ ਤੇ ਅਸੀਂ ਇਸ ਕਰਕੇ ਜੇ ਕੋਈ ਅਜੇ ਕੋਈ ਇੱਦਾਂ ਦਾ ਸਾਡਾ ਵਿਚਾਰ ਹੀ ਨਹੀਂ ਅਜੇ ਤੱਕ।
ਹੂੰ ਕਿਉਂਕਿ ਸ਼੍ਰੋਮਣੀ ਅਕਾਲੀ ਦਲ ਨੇ ਵੀ ਹਜੇ ਆਪਣੇ ਉਮੀਦਵਾਰ ਦਾ ਨਾਂ ਦਾ ਐਲਾਨ ਨਹੀਂ ਕੀਤਾ, ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਨੇ ਵੀ ਸ਼ਾਇਦ ਉੱਥੋਂ ਦੀ ਆਪਣੇ ਉਮੀਦਵਾਰ ਦੇ ਨਾਂ ਦਾ ਐਲਾਨ ਨਹੀਂ ਕੀਤਾ, ਤਾਂ ਕੀ ਇਹ ਦੋਨਾਂ ਪਾਰਟੀਆਂ 'ਚ ਵੀ ਕਿਸੇ ਨੇ ਤੁਹਾਨੂੰ ਆਫਰ ਕੀਤੀ ਸੀਗੀ?
ਨਹੀਂ, ਸਾਨੂੰ ਇਹਨਾਂ ਨਾਲ ਅਕਾਲੀ ਦਲ ਅੰਮ੍ਰਿਤਸਰ ਵਾਲਿਆਂ ਨਾਲ ਥੋੜ੍ਹਾ ਪਹਿਲਾਂ ਤੋਂ ਪਹਿਲਾਂ ਤੋਂ ਵੀ ਚਲੋ ਉਹ ਪੁਰਾਣੇ ਤੌਰ 'ਤੇ ਜੁੜੇ ਵੀ ਸੀ ਥੋੜ੍ਹੇ, ਉਹਨਾਂ ਨੇ ਕੀਤੀ ਸੀ, ਅਸੀਂ ਉਦੋਂ ਤੇ ਉਹਨਾਂ ਨਾਲ ਉਹਨਾਂ ਨੇ ਕਿਹਾ ਵੀ ਨਹੀਂ ਆਪਾਂ ਇਸ ਨਹੀਂ ਇਸ ਲਾਈਨ 'ਚ ਆ ਰਹੇ।
ਹੂੰ ਅੱਛਾ, ਪਰ ਤੁਹਾਡੀ ਹੁਣ ਉਹਨਾਂ ਦੇ ਵਕੀਲ ਰਾਜਦੇਵ ਸਿੰਘ ਜਿਹੜੇ ਨੇ, ਉਹਨਾਂ ਦੇ ਨਾਲ ਕੋਈ ਗੱਲ ਹੋਈ ਹੈ?
ਬਾਕੀ ਹੁਣ
ਕਿਉਂਕਿ ਉਹਨਾਂ ਨੇ ਹੀ ਹੁਣੇ ਉਹਨਾਂ ਦੇ ਬਿਆਨ ਨੂੰ ਹੀ ਕੋਟ ਕੀਤਾ ਜਾ ਰਿਹਾ, ਉਹਨਾਂ ਨੇ ਹੀ ਇਸ ਗੱਲ ਦਾ ਐਲਾਨ ਕੀਤਾ। ਹਾਲਾਂਕਿ ਤੁਸੀਂ ਉਹਨਾਂ ਦੇ ਪਿਤਾ ਹੋ, ਤੁਸੀਂ ਇਸ ਗੱਲ ਤੇ ਅਜੇ ਸਹਿਮਤ ਨਹੀਂ ਹੈਗੇ ਹੋ, ਪਰ ਤੁਸੀਂ ਇੱਕ ਪਾਸੇ ਇਹ ਵੀ ਦੱਸ ਰਹੇ ਹੋ ਕਿ ਜੇਲ੍ਹ ਚੋਂ ਮਿਲ ਕੇ ਆਏ ਨੇ, ਕਿ ਤੁਸੀਂ ਉਹਨਾਂ ਨਾਲ ਇਸ ਬਾਰੇ ਕੋਈ ਗੱਲ ਹੋਈ ਹੈ ਤੁਹਾਡੀ ਹੁਣੇ ਕੋਈ?
ਨਹੀਂ, ਸਾਡੇ ਨਾਲ ਨਹੀਂ ਉਹਨਾਂ ਨੇ ਕੋਈ ਗੱਲਬਾਤ ਕੀਤੀ।
ਅੱਛਾ,
ਬਾਕੀ ਅਸੀਂ ਅਸੀਂ ਕੱਲ੍ਹ ਨੂੰ ਜਦੋਂ ਉਹਨਾਂ ਨੂੰ ਖੁਦ ਮਿਲਾਂਗੇ ਤਾਂ ਉਹ ਉਸ ਚੀਜ਼ ਨੂੰ ਸਹੀ
ਬਿਲਕੁਲ। ਤਰਸੇਮ ਸਿੰਘ ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਤੁਹਾਡਾ ਧੰਨਵਾਦ।
देश दुनिया की हर खबर सबसे पहले देखने के लिए फॉलो करें Dainik Savera T V, YouTube, Facebook, Instagram, X और व्हाट्सएप चैनल पर।